ਬਾਲੀਵੁੱਡ ਦੇ ਵਿੱਚ ਖਾਨਾਂ ਦੀ ਗੱਲ ਕਰੀਏ ਤਾਂ ਸਲਮਾਨ ਖਾਨ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ ਹੈ ਤੇ ਸਲਮਾਨ ਖਾਨ ਦੇ ਸਟਾਰਡਮ ਦੇ ਲਈ ਸਾਨੂੰ ਕਿਸੇ ਵੀ ਮਿਹਨਤ ਦੀ ਲੋੜ ਨਹੀਂ ਪੈਂਦੀ। ਸਾਨੂੰ ਪਤਾ ਹੈ ਕਿ ਉਹਨਾਂ ਦਾ ਸਟਾਰਡਮ ਕਿੰਨਾ ਵੱਡਾ ਹੈ। ਜਿੰਨਾ ਵੱਡਾ ਉਹਨਾਂ ਦਾ ਸਟਾਰਡਮ ਹੈ, ਓਨਾ ਹੀ ਵੱਡਾ ਉਹਨਾਂ ਦਾ ਦਿਲ ਹੈ। ਆਪਣੀ ਦਰਿਆ ਦਿਲੀ ਦੇ ਕਾਰਨ ਉਹ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਜਿਵੇਂ ਦੱਸ ਦਈਏ ਕਿ ਲਗਾਤਾਰ ਉਹ ਲੋਕਾਂ ਦੀ ਮਦਦ ਕਰਦੇ ਰਹਿੰਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਨੇ ਰਾਖੀ ਸਾਵੰਤ ਦੇ ਇਲਾਜ ਦੇ ਲਈ ਸਾਰੇ ਜਿਹੜਾ ਖਰਚਾ ਆਇਆ ਸੀ ਉਸ ਦੇ ਇਲਾਜ ਦਾ, ਉਹ ਸਾਰਾ ਖਰਚਾ ਸਲਮਾਨ ਖਾਨ ਦੇ ਵੱਲੋਂ ਚੁੱਕਿਆ ਗਿਆ ਸੀ। ਹਸਪੀਟਲ ਦੇ ਸਾਰੇ ਬਿੱਲ ਸਲਮਾਨ ਖਾਨ ਦੇ ਵੱਲੋਂ ਉਤਾਰੇ ਗਏ ਸਨ, ਜਿਸ ਦਾ ਜ਼ਿਕਰ ਖੁਦ ਰਾਖੀ ਸਾਵੰਤ ਨੇ ਕੀਤਾ ਹੈ, ਖੁਦ ਰਾਖੀ ਸਾਵੰਤ ਨੇ ਕਬੂਲਿਆ। ਤੇ ਇਸ ਦੇ ਨਾਲ ਹੀ ਸਲਮਾਨ ਖਾਨ ਦੇ ਨਾਲ ਜੁੜੀ ਹੋਈ ਖਬਰ ਇੱਕ ਹੋਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਹੈ ਕਿ ਦੋ ਹਜ਼ਾਰ ਦਸ ਦੇ ਵਿੱਚ ਸਲਮਾਨ ਖਾਨ ਨੇ ਜਿਸ ਦੇ ਵਿੱਚ ਸਲਮਾਨ ਖਾਨ ਨੇ ਇੱਕ ਖਾਸ ਐਫਰਟ ਕਰਕੇ ਇੱਕ ਛੋਟੀ ਬੱਚੀ ਦੀ ਜਾਨ ਬਚਾਈ ਸੀ। ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਸਲਮਾਨ ਖਾਨ ਦੇ ਘਰ ਦੇ ਬਾਹਰ ਫਾਇਰਿੰਗ ਹੋਈ, ਜਿਸ ਦੇ ਕਾਰਨ ਉਹ ਕਾਫੀ ਸੁਰਖੀਆਂ ਦੇ ਵਿੱਚ ਰਹੇ ਨੇ ਤੇ ਇਸ ਦੇ ਨਾਲ ਹੀ ਦੋ ਹਜ਼ਾਰ ਦਸ ਦੇ ਵਿੱਚ ਕੁਝ ਅਜਿਹਾ ਹੋਇਆ ਜਿਸ ਦੇ ਕਾਰਨ ਉਹ ਸੁਰਖੀਆਂ ਦੇ ਵਿੱਚ ਛਾ ਗਏ ਸੀ। ਉਹਨਾਂ ਨੇ ਇੱਕ ਖਾਸ ਐਫਰਟ ਦੇ ਨਾਲ ਇੱਕ ਬੱਚੀ ਦੀ ਜਾਨ ਬਚਾਈ ਸੀ ਤੇ ਡਾਕਟਰਾਂ ਦੀ ਮਦਦ ਕੀਤੀ ਸੀ। ਸਲਮਾਨ ਨੇ ਦੋ ਹਜ਼ਾਰ ਦਸ ਦੇ ਵਿੱਚ ਇੱਕ ਬੱਚੀ ਦੀ ਜਾਨ ਬਚਾਉਣ ਦੇ ਲਈ ਆਪਣੀ ਬੋਨ ਮੈਰੋ ਡੋਨੇਟ ਕੀਤੀ ਸੀ। ਉਹਨਾਂ ਨੇ ਮੈਰੋ ਡੋਨਰ ਰਜਿਸਟਰੀ ਇੰਡੀਆ ਦੇ ਵਿੱਚ ਜ਼ਰੂਰਤ ਪੈਣ ਦੇ ਉੱਪਰ ਬੋਨ ਮੈਰੋ ਡੋਨੇਟ ਕਰਨ ਦੇ ਲਈ ਰਜਿਸਟਰ ਕੀਤਾ ਸੀ। ਜ਼ਾਹਿਰ ਜਿਹੀ ਗੱਲ ਹੈ ਕਿ ਇਸ ਖਾਸ ਐਫਰਟ ਦੇ ਲਈ ਸਲਮਾਨ ਖਾਨ ਦਾ ਨਾਮ ਸੁਰਖੀਆਂ ਦੇ ਵਿੱਚ ਖੂਬ ਆਇਆ ਸੀ। ਦੋ ਹਜ਼ਾਰ ਦਸ ਦੀ ਇੱਕ ਰਿਪੋਰਟ ਦੇ ਵਿੱਚ ਐਮਡੀਆਰਆਈ ਦੇ ਬੋਰਡ ਮੈਂਬਰ ਰਹੇ ਡਾਕਟਰ ਸੁਨੀਲ ਪਾਰੇਖ ਨੇ ਇਸ ਖਬਰ ਦੀ ਪੁਸ਼ਟੀ ਕੀਤੀ ਸੀ। ਡਾਕਟਰ ਪਾਰੇਖ ਨੇ ਦੱਸਿਆ ਹੈ ਕਿ ਬਿਮਾਰੀਆਂ ਦੇ ਨਾਲ ਪੀੜਿਤ ਲੋਕ ਤੇ ਸਲਮਾਨ ਖਾਨ ਦਾ ਮੈਂ ਬਹੁਤ ਜ਼ਿਆਦਾ ਸ਼ੁਕਰੀਆ ਅਦਾ ਕਰਦਾ ਕਿ ਉਹ ਇਸ ਕਾਜ਼ ਦੇ ਲਈ ਅੱਗੇ ਆਏ। ਚਾਰ ਸਾਲ ਪਹਿਲਾਂ ਸਲਮਾਨ ਨੇ ਇੱਕ ਛੋਟੀ ਜਿਹੀ ਬੱਚੀ ਪੂਜਾ ਦੇ ਬਾਰੇ ਪੜ੍ਹਿਆ ਸੀ, ਜਿਸ ਨੂੰ ਬੋਨ ਮੈਰੋ ਟ੍ਰਾਂਸਪਲਾਂਟ ਦੀ ਜ਼ਰੂਰਤ ਸੀ। ਉਹਨਾਂ ਨੇ ਆਪਣੀ ਪੂਰੀ ਫੁੱਟਬਾਲ ਟੀਮ ਨੂੰ ਅੱਗੇ ਲਿਆ ਕੇ ਖੜਾ ਕਰ ਦਿੱਤਾ ਤੇ ਮੈਰੋ ਡੋਨੇਟ ਕਰਨ ਦੇ ਲਈ ਕਿਹਾ। ਬਦਕਿਸਮਤੀ ਇਹ ਰਹੀ ਕਿ ਕਿਸੇ ਨੇ ਵੀ ਅੱਗੇ ਆ ਕੇ ਆਪਣਾ ਹੱਥ ਨਹੀਂ ਵਧਾਇਆ, ਕਿਸੇ ਨੇ ਵੀ ਮਦਦ ਨਹੀਂ ਕੀਤੀ ਤੇ ਇਸ ਤੋਂ ਬਾਅਦ ਸਲਮਾਨ ਖਾਨ ਤੇ ਅਰਬਾਜ਼ ਹੀ ਅੱਗੇ ਆਏ, ਜਿਹੜੇ ਪਹਿਲੇ ਡੋਨਰ ਬਣੇ ਸੀ। ਉਸ ਸਮੇਂ ਸਲਮਾਨ ਨੇ ਭਾਰਤ ਦੇ ਵਿੱਚ ਬੋਨ ਮੈਰੋ ਡੋਨੇਸ਼ਨ ਦੀ ਇੱਕ ਸਮੱਸਿਆ ਦੇ ਉੱਪਰ ਗੱਲ ਕਹੀ ਸੀ ਕਿ ਸਾਡੇ ਕੋਲ ਕੇਵਲ ਪੰਜ ਹਜ਼ਾਰ ਡੋਨਰ ਨੇ, ਨਾ ਸਿਰਫ ਜਾਗਰੂਕਤਾ ਦੀ ਕਮੀ ਹੈ ਬਲਕਿ ਸਾਡਾ ਐਟੀਟਿਊਡ ਵੀ ਇੱਕ ਸਮੱਸਿਆ ਹੈ। ਉਹਨਾਂ ਨੇ ਕਿਹਾ ਸੀ ਕਿ ਮੈਰੋ ਡੋਨੇਟ ਕਰਕੇ ਜਾਨਾਂ ਬਚਾਓ, ਇਹ ਸਿਰਫ ਇੱਕ ਬਲੱਡ ਟੈਸਟ ਦੀ ਵਾਂਗ ਹੈ। ਮੈਨੂੰ ਪਤਾ ਹੈ ਕਿ ਕੁਝ ਲੋਕ ਬਲੱਡ ਟੈਸਟ ਤੋਂ ਵੀ ਡਰਦੇ ਨੇ, ਪਰ ਥੋੜਾ ਜਿਹਾ ਬਹਾਦਰ ਬਣ ਕੇ ਤੁਸੀਂ ਬਦਲਾਅ ਲਿਆ ਸਕਦੇ ਹੋ। ਦੋ ਹਜ਼ਾਰ ਬਾਈ ਦੇ ਵਿੱਚ ਸੁਨੀਲ ਸ਼ੈਟੀ ਨੇ ਸਲਮਾਨ ਖਾਨ ਦੇ ਇਸ ਬੋਨ ਮੈਰੋ ਡੋਨੇਸ਼ਨ ਦਾ ਜ਼ਿਕਰ ਕੀਤਾ ਸੀ। ਉਹਨਾਂ ਨੇ ਕਿਹਾ ਸੀ ਸਲਮਾਨ ਖਾਨ ਨੇ ਸਾਲਾਂ ਪਹਿਲਾਂ ਆਪਣਾ ਬੋਨ ਮੈਰੋ ਕਿਸੇ ਨੂੰ ਡੋਨੇਟ ਕੀਤਾ ਸੀ। ਇਦਾਂ ਸਿਰਫ ਉਹੀ ਇਨਸਾਨ ਕਰ ਸਕਦੇ ਨੇ ਜੋ ਦੁਨੀਆ ਬਦਲਣਾ ਚਾਹੁੰਦੇ ਨੇ ਤੇ ਇਸ ਲਈ ਈਸ਼ਵਰ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਦਿਆਲੂ ਬਣਾਇਆ। ਈਸ਼ਵਰ ਉਹਨਾਂ ਦਾ ਧਿਆਨ ਰੱਖ ਰਿਹਾ ਹੈ।